ਅਸੀਂ ਪਹੁੰਚੇ ਹਾਂ ਬਾਬਾ ਤੇਲੀਏ ਸ਼ਾਹ ਜੀ, ਜਿੱਥੇ ਕਿ ਹਰ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ। ਕੋਈ ਵੀ ਇੱਥੇ ਆਣ ਕੇ ਨਤਮਸਤਕ ਹੁੰਦਾ, ਕੋਈ ਸੁੱਖਣਾ ਸੁੱਖਦਾ ਵਾ ਤੇ ਉਹਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ। ਤੇ ਇੱਥੇ ਬਾਬਾ ਜੀ ਦਾ ਨਾਲ ਹੀ ਲੰਗਰ ਵੀ ਛਕਾਇਆ ਜਾ ਰਿਹਾ ਵਾ। ਤੇ ਸੰਗਤ ਦਾ ਵੀ ਤੁਸੀਂ ਵੇਖ ਸਕਦੇ ਹੋ ਕਿ ਵੇਖਣ ਨੂੰ ਤੁਹਾਨੂੰ ਭਾਰੀ ਇਕੱਠ ਮਿਲ ਰਿਹਾ ਵਾ, ਜੋ ਕਿ ਬਾਬਾ ਜੀ ਦਾ ਮੇਲਾ ਮਨਾਉਂਦੀਆਂ ਹੋਈਆਂ। ਬਾਬਾ ਤੇਲੀਆ ਸ਼ਾਹ ਜੀ, ਜਿੱਥੇ ਕਿ ਸਾਰੀਆਂ ਹੀ ਆਸਾਂ ਪੂਰੀਆਂ ਹੁੰਦੀਆਂ ਵਾ। ਤੇ ਆਪਾਂ ਤੁਹਾਨੂੰ ਦਰਬਾਰ ਦੇ ਅੰਦਰ ਵੀ ਦਰਸ਼ਨ ਕਰਾ ਰਹੇ ਹਾਂ, ਜੋ ਕਿ ਬਾਬਾ ਤੇਲੀਏ ਸ਼ਾਹ ਜੀ। ਤੁਸੀਂ ਦੇਖ ਰਹੇ ਹੋ ਕਿ ਬਾਬਾ ਜੀ ਦੇ ਚਿਰਾਗ ਜਗਮਗ ਕਰਦੇ ਹੋਏ ਤੇ ਸਾਰੇ ਹੀ ਇੱਥੋਂ ਝੋਲੀਆਂ ਭਰ ਕੇ ਜਾਂਦੇ ਆ ਤੇ ਬਾਬਾ ਜੀ ਝੋਲੀਆਂ ਭਰਦੇ ਆ। ਹਾਂ, ਬਾਬਾ ਜੀ ਵਿਸ਼ਰਾਮ ਕਰਦੇ ਜਿੱਥੇ। ਤੁਸੀਂ ਵੇਖ ਸਕਦੇ ਹੋ ਕਿ ਲੰਗਰ ਵੀ ਮਹਾਰਾਜ ਦੇ ਨਾਲ ਨਾਲ ਛਕਾਏ ਜਾ ਰਹੇ ਆ, ਜੋ ਕਿ ਨਿਆਜ਼ਾਂ ਪ੍ਰਸ਼ਾਦੇ ਗੱਫੇ, ਜੋ ਮਹਾਰਾਜ ਦੀ ਬੜੀ ਸ਼ਰਧਾ ਨਾਲ ਸੰਗਤਾਂ ਮੱਥਾ ਟੇਕ ਕੇ ਨਾਲ ਹੀ ਲੰਗਰ ਛਕ ਰਹੀਆਂ।
ਤੁਸੀਂ ਵੇਖ ਸਕਦੇ ਹੋ ਕਿ ਬਾਬਾ ਜੀ ਦਾ ਲੰਗਰ ਵੀ ਨਾਲ ਨਾਲ ਚੱਲ ਰਿਹਾ ਵਾ, ਸੰਗਤਾਂ ਵਧਾ ਰਹੀਆਂ ਵਾ ਤੇ ਅਸੀਂ ਬਾਬਾ ਜੀ ਦੇ ਨਾਲ ਗੱਲਬਾਤ ਵੀ ਕਰਾਉਂਦੇ ਆ।
ਬਹਿ ਜਾਓ ਪ੍ਰਚਾਰ ਇੱਧਰ ਦੋਵਾਂ ਤੇ।
ਤੁਸੀਂ ਵੇਖ ਰਹੇ ਹੋ ਕਿ ਸੰਗਤਾਂ ਦਰਸ਼ਨ ਕਰ ਰਹੀਆਂ ਵਾ ਤੇ ਨਾਲ ਹੀ ਸੇਵਾ ਕਰ ਰਹੀਆਂ ਹਾਂ। ਲੰਗਰ ਭੰਡਾਰੇ ਜੋ ਕਿ ਬਣ ਰਹੇ ਆ ਤੇ ਬਣ ਚੁੱਕੇ ਆ, ਤਿਆਰ ਹੋਏ ਆ ਤੇ ਸੰਗਤਾਂ ਦੇ ਵਿੱਚ ਵਰਤ ਰਹੇ ਆ ਤੇ ਨਾਲ ਹੀ ਬੀਬੀਆਂ ਫੁਲਕਿਆਂ ਦੀਆਂ ਸੇਵਾ ਕਰਦੀਆਂ। ਤੁਸੀਂ ਵੇਖ ਸਕਦੇ ਹੋ ਕਿ ਲੰਗਰ ਪੱਕ ਰਹੇ ਆ ਤੇ ਬੀਬੀਆਂ ਕਿੰਨੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੀਆਂ। ਤੇ ਬਾਬਾ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਰਸ਼ਨ ਕੌਰ ਜਲਾਲਪੁਰ। ਅਸੀਂ ਪਹੁੰਚੇ ਹਾਂ ਅੱਜ ਬਾਬਾ ਜੀ ਦੀ ਦਰਗਾਹ ਤੇ ਪਿੰਡ ਠੱਠੀਆਂ, ਜਿੱਥੇ ਕਿ ਬਹੁਤ ਸੰਗਤਾਂ ਪਹੁੰਚੀਆਂ ਵਾ ਤੇ ਸ਼ਰਧਾ ਭਾਵਨਾ ਦੇ ਨਾਲ ਇੱਥੇ ਮੇਲਾ ਕਰਾਇਆ ਜਾ ਰਿਹਾ ਤੇ ਹਰ ਸਾਲ ਹੀ ਮੇਲਾ ਹੋ ਰਿਹਾ ਵਾ ਤੇ ਹੁੰਦਾ ਵੀ ਆ। ਜੋ ਸ਼ਰਧਾ ਭਾਵਨਾ ਸੰਗਤ ਲੈ ਕੇ ਆਉਂਦੀ ਆ, ਇਹ ਮਹਾਰਾਜ ਪੂਰੀਆਂ ਕਰਦੇ ਆ। ਤੇ ਅੱਜ ਤੁਸੀਂ ਵੇਖ ਰਹੇ ਆ ਕਿ ਭਾਰੀ ਸੰਗਤਾਂ ਦਾ ਤੁਹਾਨੂੰ ਇਕੱਠ ਵੇਖਣ ਨੂੰ ਮਿਲ ਰਿਹਾ ਵਾ ਤੇ ਆਪਾਂ ਬਾਬਾ ਜੀ ਦੇ ਨਾਲ ਵੀ ਗੱਲਬਾਤ ਕਰਾਉਂਦੇ ਆ ਤੇ ਨਾਲ ਹੀ ਇੱਥੇ ਲੰਗਰ ਵੀ ਵਰਤਾਇਆ ਜਾ ਰਿਹਾ, ਜੋ ਕੈਮਰਾਮੈਨ ਨੂੰ ਕਹਾਂਗੇ ਵੀ ਕੈਮਰਾ ਮਾਰਿਆ ਜਾਵੇ, ਜੋ ਸੰਗਤਾਂ ਲੰਗਰ ਵੀ ਨਾਲ ਨਾਲ ਛਕ ਰਹੀਆਂ ਵਾ। ਤੇ ਬਹੁਤ ਹੀ ਇਹ ਬਾਬਾ ਜੀ ਦੀ ਜਿਹੜੀ ਇੱਥੇ ਬਹੁਤ ਇੱਕ ਮਹਾਨ ਹਸਤੀ ਆ, ਜੋ ਕਿ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਬਾਬਾ ਜੀ ਆਪਣਾ?
ਬਲਵਿੰਦਰ ਸਿੰਘ ਨਾਹਰ ਜੀ।
ਜੋ ਅੱਜ ਮੇਲਾ ਕਰਾਇਆ ਜਾ ਰਿਹਾ ਵਾ ਤੇ ਸੰਗਤਾਂ ਨੂੰ ਤੁਸੀਂ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ ਤੇ ਕੀ ਇੱਥੇ ਹਰ ਮਤਲਬ ਸਾਲ ਕਿਸ ਤਰ੍ਹਾਂ ਮੇਲਾ ਮਨਾਉਂਦੇ ਆ ਤੇ ਕੀ ਤੁਸੀਂ ਸੰਦੇਸ਼ਾ ਦੇਣਾ?
ਅਸੀਂ ਇਹੋ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਕਿ ਬਾਬਾ ਜੀ ਦੇ ਦਰਸ਼ਨ ਕਰੋ ਤੇ ਆਪਣੀਆਂ ਝੋਲੀਆਂ ਭਰੋ ਤੇ ਖੁਸ਼ੀਆਂ ਦੇ ਨਾਲ ਮੇਲਾ ਮਨਾਓ ਤੇ ਖੁਸ਼ੀਆਂ ਦੇ ਨਾਲ ਆਓ ਤੇ ਖੁਸ਼ੀਆਂ ਦੇ ਨਾਲ ਜਾਓ। ਤੇ ਬਾਬਾ ਜੀ ਬਹੁਤ ਕਿਰਪਾ ਵਾਲੇ ਆ, ਬਹੁਤ ਮਹਾਨ ਹਸਤੀ ਆ ਤੇ ਇਹ ਕਰਕੇ ਅਸੀਂ ਇਹਨਾਂ ਦੀ ਸੇਵਾ ਪੂਜਾ ਕਰ ਰਹੇ ਹਾਂ। ਘੱਟ ਤੋਂ ਘੱਟ ਵੀ ਸਾਨੂੰ ਤੀਹ ਸਾਲ ਹੋ ਗਏ ਆ।
ਬਾਬਾ ਜੀ ਦਾ ਇਤਿਹਾਸ ਬਾਰੇ ਜਾਣਦੇ ਹੋ ਜੀ ਕੁਝ? ਕੈਮਰਾਮੈਨ ਨੂੰ ਕਹਾਂਗੇ ਪਿੱਛੇ ਰਹਿਣ, ਥੋੜਾ ਪਿੱਛੇ ਹੋਣ ਤੇ ਬਾਬਾ ਜੀ ਨੂੰ ਕਹਾਂਗੇ ਕਿ
ਇਤਿਹਾਸ ਇਹਨਾਂ ਦੇ ਇਤਿਹਾਸ ਬਾਰੇ ਇਹ ਆ ਜੀ ਵੀ ਹੁਣ ਇਹ ਜੱਦੀ ਪੁਰਖੀ ਜਗ੍ਹਾ ਆ ਰਹੀ ਆ ਤੇ ਇੱਦਾਂ ਹੀ ਦਰਬਾਰ ਚੱਲਦਾ ਆ ਰਿਹਾ ਵਾ ਤੇ ਇਹ ਦਰਬਾਰ ਜੋ ਆ, ਇਹਨਾਂ ਦੀ ਸੇਵਾ ਸਾਨੂੰ ਮਿਲੀ ਆ, ਅੱਜ ਤੋਂ ਤੀਹ ਸਾਲ ਹੋ ਗਏ ਆ। ਅਸੀਂ ਬਚਪਨ ਦੇ ਵਿੱਚ ਇਹਨਾਂ ਦੀ ਸੇਵਾ ਕਰਦੇ ਆ ਰਹੇ ਆ ਤੇ ਇੱਦਾਂ ਹੀ ਇਹਨਾਂ ਦੇ ਮੇਲੇ ਮਨਾਉਂਦੇ ਆ ਰਹੇ ਆ ਤੇ ਇਹਨਾਂ ਦਾ ਨਾਂ ਚੱਲਦਾ ਆ ਰਿਹਾ ਬਾਬਾ ਜੀ। ਧੰਨ ਧੰਨ ਬਾਬਾ ਤੇਲੀਏ ਸ਼ਾਹ ਜੀ।
ਅਸੀਂ ਹੋਰ ਵੀ ਬਾਬਾ ਜੀ ਨਾਲ ਗੱਲਬਾਤ ਕਰਾਉਣੇ ਆ। ਹਾਂਜੀ ਬਾਬਾ ਜੀ, ਜੋ ਅੱਜ ਮੇਲਾ ਲੱਗਾ ਵਾ ਤੇ ਤੁਸੀਂ ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ? ਹਾਂਜੀ
ਸਦੀਆਂ ਪੁਰਾਣਾ ਇਹ ਤੇ ਲੋਕ ਮੰਨਦੇ ਆ ਰਹੇ।
ਅੱਜ ਦੇ ਦਿਨੋਂ ਦਿਨ ਮੇਲਾ ਜਿਹੜਾ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ।
ਬਾਬਾ ਜੀ, ਕੀ ਇੱਥੇ ਸੁੱਖਦੇ ਆ ਤੇ ਕੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ? ਜਿੱਦਾਂ ਆਮ ਜਨਤਾ ਵੇਖੀ, ਅੱਜ ਕਾਫੀ ਇਕੱਠ ਸਾਨੂੰ ਵੇਖਣ ਨੂੰ ਮਿਲ ਰਿਹਾ ਵਾ, ਆਮ ਸੇਵਾਦਾਰ ਵੀ ਲੱਗੇ ਆਪਣੀਆਂ ਡਿਊਟੀਆਂ ਨਿਭਾਉਂਦੇ ਆ, ਸੇਵਾ ਬਹੁਤ ਕਰ ਰਹੇ ਆ, ਬੁੱਢੀਆਂ ਵੀ ਸੇਵਾ ਕਰ ਰਹੀਆਂ ਵਾ। ਤੇ ਇੱਥੇ ਮਹਾਰਾਜ ਦੀ ਕੀ ਸੁੱਖਣਾ ਸੁੱਖ ਕੇ ਜਾਂਦੇ ਜਿਹੜੀਆਂ ਮੁਰਾਦਾਂ ਪੂਰੀਆਂ ਹੁੰਦੀਆਂ?
ਜੋ ਵੀ ਸੁੱਖਣਾ ਸੁੱਖ, ਜੋ ਵੀ ਉਹਨਾਂ ਦੀ ਸੁੱਖਣਾ, ਜੋ ਵੀ ਮੰਗਦੇ ਆ, ਉਹਨਾਂ ਦੀ ਜ਼ਿੰਦਗੀ ਦੇ ਬਾਰੇ ਉਹਨਾਂ ਨੂੰ ਜੋ ਤੁਹਾਡੇ ਤੇ ਸਾਡੇ ਮਸਲੇ ਹੱਲ ਹੁੰਦੇ।
ਤੇ ਬਾਬਾ ਤੇ ਕੀ ਚੜਾਇਆ ਜਾਂਦਾ ਵਾ? ਜਿੱਦਾਂ ਕਿ ਜਿੱਦਾਂ ਸੁੱਖਣਾ ਸੁੱਖਦੇ ਆ ਤੇ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ, ਤੇ ਕੀ ਬਾਬਾ ਜੀ ਦੇ ਇੱਥੇ ਚੜਾਏ ਜਾਂਦੇ ਆ ਜਿੱਦਾਂ?
ਦੇਖੋ ਜੀ, ਮੇਨ ਗੱਲ ਤੇ ਇਹ ਆ ਕਿ ਚੌਲਾਂ ਦੀ ਦੇਗ, ਨਿਆਜ਼, ਚਾਦਰ,
ਜੀ ਹਾਂਜੀ,
ਜਾਇਜ਼ ਮਿਹਨਤਾਂ ਤੇ ਇਹੋ ਹੀ ਹੈ। ਬਾਕੀ ਪੈਸਾ ਟਕਾ ਆਪਣੀ ਖੁਸ਼ੀ ਦੇ ਨਾਲ ਜਿੰਨਾ ਮਰਜ਼ੀ ਕਰੋ।
ਹੋਰ ਮੇਰੇ ਵੀਰ ਕੋਈ ਆਪਣਾ ਬਾਬਾ ਜੀ ਬਾਰੇ ਦੱਸਣਾ ਚਾਹੁੰਦੇ ਜੀ?
ਜੈ ਪੀਰਾਂ ਦੀ। ਅੱਜ ਦੇ ਦਿਨ ਵਿੱਚ ਬਹੁਤ ਸਾਨੂੰ ਖੁਸ਼ੀਆਂ ਮਿਲ ਰਹੀਆਂ ਵਾ, ਜੋ ਕਿ ਮਹਾਨ ਹਸਤੀ ਬੜ੍ਹਵੇਂ ਪੀਰ ਲੱਖ ਦਾਤਾ ਫਕੀਰ ਧੰਨ ਧੰਨ ਬਾਬਾ ਤੇਲੀਏ ਸ਼ਾਹ ਜੀ ਦੇ ਦਰਬਾਰ ਤੇ ਬਹੁਤ ਹੀ ਇਦਾਂ ਹੀ ਸਦਾ ਰੌਣਕਾਂ ਲੱਗੀਆਂ ਰਹਿੰਦੀਆਂ ਵਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਸਮੂਹ ਨਗਰ ਨੂੰ ਵੀ ਇਕੱਠ ਦੇ ਵਿੱਚ ਹੋ ਕੇ ਇਹ ਮੇਲਾ ਕਰਾਇਆ ਕਰੋ। ਇਹ ਤੁਹਾਡਾ ਕਿਸੇ ਸੇਵਾਦਾਰ ਦਾ ਨਹੀਂ ਹੈ, ਇਹ ਤੁਹਾਡਾ ਆਪਣਾ ਕੰਮ ਹੈ। ਜੇ ਤੁਸੀਂ ਇਹਨੂੰ ਗਾਂਹ ਲੈ ਕੇ ਜਾਓਗੇ, ਤੁਹਾਡੇ ਨਗਰ ਦਾ ਨਾਂ ਹੋਊਗਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੇ ਵੱਧ ਚੜ੍ਹ ਕੇ ਇਸ ਗੱਲਬਾਤ ਨੂੰ, ਇਸ ਮੇਲੇ ਨੂੰ ਸ਼ੇਅਰ ਕਰਿਓ। ਬਹੁਤ ਧੰਨਵਾਦੀ ਹਾਂ ਬਾਬਾ ਜੀ ਦਾ।
ਇਹ ਮੇਲਾ ਕਿੰਨੇ ਚਿਰ ਤੋਂ ਬਾਬਾ ਜੀ ਵੀਰ ਜੀ ਲੱਗ ਰਿਹਾ ਵਾ?
ਇਹ ਤੀਹ ਸਾਲ ਤੋਂ ਮੇਲਾ ਲੱਗ ਰਿਹਾ ਜੀ, ਜੋ ਕਿ ਸ਼ਰਧਾ ਤੋਂ ਮਨਾਉਂਦੇ ਆ ਰਹੇ ਸਾਡੇ ਨਗਰ ਸਮੂਹ ਸਾਧ ਸੰਗਤ, ਐ ਸੰਗਤਾਂ ਦੇ ਵਿੱਚ, ਬੱਚਿਆਂ ਦੇ ਵਿੱਚ, ਬਜ਼ੁਰਗਾਂ ਤੋਂ ਲੈ ਕੇ ਮਾਤਾਵਾਂ ਤੱਕ ਬਹੁਤ ਹੀ ਰੀਝ ਨਾਲ ਮੇਲਾ ਮਨਾਇਆ ਜਾਂਦਾ ਵਾ। ਬਹੁਤ ਹੀ ਖੁਸ਼ੀਆਂ ਨੇ।
ਇਹ
ਜੈਕਾਰਾ ਬਾਬੇ ਤੇਲੀ ਸ਼ਾਹ ਦਾ। ਬੋਲ ਸੱਚੇ ਦਰਬਾਰ ਕੀ ਜੈ।
ਇਹ ਮੇਰੇ ਵੀਰ ਜੀ ਕਹਿ ਰਹੇ ਆ ਕਿ ਤੀਹ ਸਾਲ ਤੋਂ ਇਹ ਜਿਹੜਾ ਮੇਲਾ ਵਾ ਲੱਗ ਰਿਹਾ ਵਾ ਬਾਬਾ ਤੇਲੀਏ ਸ਼ਾਹ, ਧੰਨ ਧੰਨ ਬਾਬਾ ਤੇਲੀਏ ਸ਼ਾਹ, ਜੋ ਕਿ ਸੰਗਤਾਂ ਦਾ ਤੁਹਾਨੂੰ ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ, ਜੋ ਕਿ ਹਰ ਦੀਆਂ ਝੋਲੀਆਂ।